ਅੰਮ੍ਰਿਤਸਰ ਪਾਸਪੋਰਟ ਦਫ਼ਤਰ ਦੇ ਬਾਹਰ ਕਿਸਾਨਾਂ ਨੇ ਰੋਸ ਪ੍ਰਦਰਸ਼ਨ ਕੀਤਾ। ਉਹਨਾਂ ਕਿਹਾ ਕਿ ਪਾਸਪੋਰਟ ਅਧਿਕਾਰੀਆਂ ਤੋਂ ਉਹ ਨਾਰਾਜ਼ ਹਨ, ਜੋ ਇੱਕ ਮਹੀਨੇ ਤੋਂ ਸਾਨੂੰ ਲਟਕਾ ਰਹੇ ਹਨ, ਜਿਸ ਨੂੰ ਲੈ ਕੇ ਇਹ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਜਗਜੀਤ ਸਿੰਘ ਅਤੇ ਪਰੇਸ਼ਾਨ ਲੋਕਾਂ ਨੇ ਦੱਸਿਆ ਕਿ ਗੁੰਮ ਹੋਏ passports ਨੂੰ ਲੈ ਕੇ ਕਈ ਮਹੀਨਿਆਂ ਤੋਂ ਪਾਸਪੋਰਟ ਅਧਿਕਾਰੀਆਂ ਕੋਲ ਭੱਜ ਦੌੜ ਲਾਉਣੀ ਪੈਂਦੀ ਹੈ। ਅਧਿਕਾਰੀ ਲਗਾਤਾਰ ਟਾਲਮਟੋਲ ਕਰ ਰਹੇ ਹਨ, ਕੰਮ ਨਹੀਂ ਕਰ ਰਹੇ। ਉਹਨਾਂ ਕਿਹਾ ਕਿ ਏਜੰਟਾਂ ਕੋਲ ਜਾਣਾ ਪੈਂਦਾ ਹੈ, ਫਿਰ ਉਹੀ ਏਜੰਟ ਕੰਮ ਦੇ ਬਦਲੇ ਪੈਸੇ ਦੀ ਮੰਗ ਕਰਦੇ ਨੇ। ਪਾਸਪੋਰਟ ਅਧਿਕਾਰੀ ਅਤੇ ਏਜੰਟ ਮਿਲ ਕੇ ਕੰਮ ਕਰਦੇ ਨੇ। ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ।
ਮੈਂ ਅਜੇ ਪਪਨੇਜਾ, ਸਾਡੀ ਸਿੱਧੂਪੁਰ ਦੀ ਜਥੇਬੰਦੀ ਹੈ। ਮੈਂ ਆਪਣੇ ਪਿੰਡ ਦਾ ਨੰਬਰਦਾਰ ਵੀ ਹਾਂ।
ਲੰਬੜਦਾਰ ਸਾਹਿਬ, ਕੀ ਲੋੜ ਪੈ ਗਈ ਪਾਸਪੋਰਟ ਦਫ਼ਤਰ ਦੇ ਬਾਹਰ ਬਹਿਣ ਦੀ?
ਭਾਈ ਸਾਹਿਬ, ਪਿਛਲੇ ਚੌਦਾਂ ਮਹੀਨਿਆਂ ਤੋਂ ਇਸ ਦਫ਼ਤਰ ਦੇ ਗੇੜੇ ਕੱਢ ਰਿਹਾ ਤੇ ਅੱਜ ਚੌਦ੍ਹਵਾਂ ਹੀ ਚੱਕਰ ਹੈ। ਹਰ ਇੱਕ ਮੇਰੀ ਇਨਕੁਆਇਰੀ, ਸਾਰਾ ਕੁਝ, ਸਭ ਚੀਜ਼ ਓਕੇ ਹੈ। ਅੱਜ ਵੀ ਐਪਲੀਕੇਸ਼ਨ ਲਿਖਾ ਕੇ ਲਿਆਇਆ ਆਪਣਾ। ਪਿਛਲੇ ਪੰਦਰਾਂ ਵੀਹ ਦਿਨ ਪਹਿਲੇ ਵੀ ਆਇਆ ਸੀਗਾ, ਉਸ ਦਿਨ ਕਹਿੰਦੇ ਸਾਡਾ ਸਰਵਰ ਡਾਊਨ ਹੈ, ਐਪਲੀਕੇਸ਼ਨ ਦੇ ਦਿਓ, ਦਸ ਦਿਨਾਂ 'ਚ ਪਹੁੰਚ ਜਾਏਗਾ। ਕੋਈ ਨਹੀਂ ਪਹੁੰਚਿਆ। ਅੱਜ ਫਿਰ ਐਪਲੀਕੇਸ਼ਨ ਲਿਖਾ ਕੇ ਲਿਆਇਆ। ਮੈਂ ਕਿਹਾ ਵੀ ਆਰਪੀ ਸਾਹਿਬ ਨੂੰ ਮਿਲਾ ਦਿਓ। ਆਰਪੀ ਸਾਹਿਬ ਕਹਿੰਦੇ ਜੀ ਤੁਹਾਡੀ ਤਾਂ ਹੈਗੀ ਕਲੀਅਰ ਹੈ, ਪਹੁੰਚ ਜਾਏਗਾ ਘਰੇ। ਉਹ ਪਹੁੰਚਦੇ ਪਹੁੰਚਦੇ ਵਿੱਚ ਹੀ ਅੱਜ ਡੇਢ ਸਾਲ ਹੋ ਚੱਲਿਆ, ਹਾਲੇ ਤੱਕ ਸਾਡਾ ਪਾਸਪੋਰਟ ਸਾਨੂੰ ਨਹੀਂ ਮਿਲਿਆ। ਅਸੀਂ, ਮੇਰਾ ਬੱਚਾ ਬਾਹਰ ਹੈ, ਅਸੀਂ ਬੱਚੇ ਕੋਲ ਜਾਣਾ ਹੈ, ਇਹ ਪਾਸਪੋਰਟ ਹੀ ਨਹੀਂ ਬਣਾ ਕੇ ਦੇ ਰਹੇ। ਅਗਲਾ ਸਿਸਟਮ ਦਾ ਬਾਕੀ ਸਾਰੀ ਆਪਣਾ ਬਾਅਦ ਦੀ ਕਹਾਣੀ ਹੋ ਗਈ ਸਾਰੀ ਸਾਰੀ। ਕਾਰਨ ਬਸ ਸਾਰਾ ਕਰਪਟ ਹੈਗਾ ਇੱਥੇ ਸਾਰਾ ਸਿਸਟਮ। ਉਹ ਜਿਹੜਾ ਦੂਜਾ ਆਫਿਸ ਹੈ ਆਪਣੇ ਮਾਡਲ ਟਾਊਨ ਵਾਲਾ, ਉਹਦੇ ਨਾਲ ਗਲੀ ਵਿੱਚ ਇੱਕ ਹੈਗਾ ਬੰਦਾ ਫੋਟੋ ਸਟੇਟ ਦਾ ਕੰਮ ਕਰਦਾ, ਉਹਦੇ ਉਹ ਮਤਲਬ ਨਾ ਏਜੰਟ ਵੀ ਇਹਨਾਂ ਦਾ। ਮੈਂ ਉਹਦੇ ਕੋਲ ਗਿਆ, ਮੈਂ ਕਿਹਾ ਫੋਟੋ ਸਟੇਟ ਕਰਾਉਣ ਵਾਸਤੇ ਕਾਗਜ਼ ਗਿਆ, ਮੈਂ ਕਿਹਾ ਫੋਟੋ ਸਟੇਟ ਕਰੀ। ਕਹਿੰਦਾ ਕਿਵੇਂ ਜੀ? ਮੈਂ ਕਿਹਾ ਜੀ ਆਹ ਆਪਣਾ ਰੁਲਦੇ ਪਏ ਯਾਰ। ਕਰ ਕਹਿੰਦਾ ਲਓ ਜੀ, ਮੈਂ ਕਰਾ ਦੇਣਾ, ਗੱਲ ਹੀ ਕੋਈ ਨਹੀਂ। ਮੈਂ ਕਿਹਾ ਜੀ ਇੱਕ ਮੇਰੀ ਵਾਈਫ ਦਾ ਤੇ ਇੱਕ ਮੇਰਾ। ਕਹਿੰਦਾ ਕਰਾ ਦੇਣਾ। ਮੈਂ ਕਿਹਾ ਬੋਲ ਪੈਸੇ। ਕਹਿੰਦਾ ਜੀ ਪੰਜਾਹ ਪੰਜਾਹ ਹਜ਼ਾਰ ਰੁਪਇਆ ਨਗਦ ਕੈਸ਼ ਦੇ ਦਿਓ, ਮੈਂ ਆਪਣਾ ਆਹ ਨਹੀਂ ਲੈਣੇ, ਆਪਣਾ ਨਾ ਗੂਗਲ ਪੇ ਲੈਣੇ ਨਾ ਚੈੱਕ ਲੈਣਾ, ਕੈਸ਼ ਦੇ ਦਿਓ, ਪੰਜਵੇਂ ਦਿਨ ਤੁਹਾਡੇ ਘਰੇ ਹੋਏਗਾ ਪਾਸਪੋਰਟ। ਮੇਰਾ ਕੰਮ ਜੈਨੂਅਨ ਸੀਗਾ, ਮੈਂ ਉਹਨੂੰ ਪੈਸੇ ਨਹੀਂ ਦਿੱਤੇ ਤੇ ਹਾਲੇ ਤੱਕ ਵੀ ਮੈਂ ਰੁਲਦਾ ਹੀ ਪਿਆ। ਸਵੇਰੇ ਤਿੰਨ ਵਜੇ ਉੱਠਿਆ, ਸਾਢੇ ਆਪਣਾ ਢਾਈ ਸੌ ਕਿਲੋਮੀਟਰ ਤੋਂ ਚੱਲ ਕੇ ਫਾਜ਼ਿਲਕਾ ਤੋਂ ਇੱਥੇ ਆਇਆ ਤੇ ਇੱਥੇ ਆ ਕੇ ਇਹੀ ਹਾਲਾਤ ਹੋ ਰਹੇ ਨੇ।
ਲੱਗਦਾ ਜੇ ਪੰਜਾਹ ਹਜ਼ਾਰ ਦਿੱਤਾ ਹੁੰਦਾ ਤੇ ਪਾਸਪੋਰਟ ਘਰੇ
ਬਿਲਕੁਲ ਹੁਣ ਤੱਕ ਘਰੇ ਹੋਣਾ ਸੀਗਾ, ਬਿਲਕੁਲ ਹੋਣਾ ਸੀਗਾ, ਬਿਲਕੁਲ ਹੋਣਾ ਸੀਗਾ।
ਮਿਲੇ ਹੋਏ ਜੀ?
ਸਭ ਮਿਲੇ ਹੋਏ ਨੇ ਜੀ, ਮਿਲਣ ਤੋਂ ਬਗੈਰ ਤਾਂ ਕੰਮ ਹੀ ਨਹੀਂ ਹੁੰਦਾ ਜੀ। ਐਵੇਂ ਉਹ ਉਹ ਆਪਣਾ ਇਕੱਲਾ ਕਿਤੋਂ ਆਪਣਾ ਬਣਾ ਕੇ ਦੇ ਦੇਗਾ? ਘਰੋਂ ਥੋੜ੍ਹਾ ਉਹਨੇ ਬਣਾ ਕੇ ਦੇਣਾ, ਆਫਿਸ ਤੋਂ ਹੀ ਬਣ ਕੇ ਜਾਣਾ ਹੈ ਨਾ ਜੀ। ਉਦੋਂ ਤਾਂ ਇੱਕ ਮਿੰਟ ਹੀ ਬਣ ਜਾਏਗਾ, ਪੰਜਵੇਂ ਦਿਨ ਘਰੇ ਪਹੁੰਚ ਵੀ ਦੇਣੇ ਲੋਕਾਂ ਦੇ ਪੈਸੇ ਲੈ ਕੇ।
ਤੇ ਜਥੇਬੰਦੀ ਦਾ
ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਮੈਂ ਜ਼ੋਨ ਪ੍ਰਧਾਨ ਮੰਗਲ ਸਿੰਘ ਰਾਮਪੁਰਾ।
ਮੰਗਲ ਜੀ, ਕਿੱਥੇ ਪਹੁੰਚੇ ਹੋ ਤੇ ਕਿਉਂ ਧਰਨਾ ਲਗਾਇਆ ਗਿਆ?
ਧਰਨਾ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਹੀ ਬੱਚਿਆਂ ਦੇ ਪਾਸਪੋਰਟ ਬਣਨ ਦਿੱਤੇ ਸੀ, ਉੱਥੇ ਫੋਟੋ ਵੀ ਲੱਥ ਗਈ।
ਤੇ ਜਦੋਂ ਫੇਰ ਉੱਥੇ ਅਸੀਂ ਗਏ ਆ, ਉਹ ਆਂਹਦਾ ਤੁਹਾਡਾ ਪਾਸਪੋਰਟ ਇੱਥੇ ਘੱਲਤਾ ਸੀ ਪੁਰਾਣੇ ਦਫ਼ਤਰੇ। ਇੱਥੇ ਆਏ ਆ, ਅੱਜ ਤੋਂ ਦੋ ਮਹੀਨੇ ਹੋ ਗਏ ਫੇਰੇ ਮਾਰਦਿਆਂ ਨੂੰ। ਪਹਿਲਾਂ ਉਹਨਾਂ ਦੇ ਟੋਕਨ ਲਓ, ਟੋਕਨ ਲਿਆ, ਸਾਰੀ ਦਿਹਾੜੀ ਇੱਦਾਂ ਲੰਘ ਗਈ। ਫੇਰ ਪੰਦਰਾਂ ਦਿਨਾਂ ਬਾਅਦ ਆਏ, ਆਂਹਦੇ ਤੁਹਾਡੇ ਘਰ ਪਾਸਪੋਰਟ ਚੱਲ ਜੂਗਾ। ਉਦੋਂ ਬਾਹਰ ਫੇਰ ਇੱਕ ਵਾਰੀ ਆਏ, ਅੱਜ ਫੇਰ ਆਏ ਆ, ਫੇਰ ਆਂਹਦੇ ਲਾਈਨ 'ਚ ਲੱਗੋ, ਫੇਰ ਲਾਈਨ 'ਚ ਲੱਗੇ ਆ। ਫੇਰ ਆਂਹਦੇ ਤੁਹਾਡੀ ਇਨਕੁਆਇਰੀ ਘੱਲਤੀ ਆ ਇਹ ਐਸ ਐਸ ਪੀ ਸਾਹਿਬ ਦੇ ਦਫ਼ਤਰੇ। ਉੱਥੇ ਗਏ ਆ, ਉਹ ਆਂਹਦੇ ਅਫਸਰ ਇੱਥੇ ਸਾਡੇ ਕੋਲ ਨਹੀਂ ਆਈ। ਉਸ ਤੋਂ ਹੋ ਕੇ ਫੇਰ ਇੱਥੇ ਆਏ ਆ। ਫੇਰ ਆਖਿਆ ਇਹਨਾਂ ਜਿਹੜੇ ਗਾਰਡ ਆ ਵੀ ਸਾਨੂੰ ਆਪਣੀ ਸਮੱਸਿਆ ਦੱਸ ਲੈਣ ਦਿਓ। ਉਹ ਸਾਨੂੰ ਉੱਤੇ ਨਹੀਂ ਜਾਣ ਦਿੰਦੇ, ਸਮੱਸਿਆ ਵੀ ਨਹੀਂ ਅਫਸਰ ਸੁਣਦਾ, ਐਡਾ ਹੰਕਾਰੀ ਆ। ਹੁਣ ਜਦੋਂ ਅਫਸਰ ਥੱਲੇ ਆਊਗਾ, ਸਾਡੀ ਸਮੱਸਿਆ ਸੁਣੂਗਾ ਤੇ ਫੇਰ ਧਰਨਾ ਚੁੱਕਿਆ ਜਾਊਗਾ।
ਠੀਕ।
उनका एक दो पेंडिंग केस था, तो वो जल्दी आना चाह रहे थे लाइन को लाइन को बाईपास करके। तो हमने कहा कि आप अपने केसेस भेज दें, क्योंकि सिस्टम से लाइन से सब नंबर लग रहे हैं। तो उसमें फिर बेसिकली इतने में बिना पेशेंस के उन्होंने धरने लगा दिए। उनके केसेस सॉल्व हो गए हैं, सॉर्ट आउट हो गया वो सारा इशूज, they are happy. उनके जितने भी केसेस थे हमने सारे जितने भी ग्रीवेंसेस है सारे सॉल्व कर दिए।
तो आपके डिपार्टमेंट के अकॉर्डिंग प्रोटोकॉल जो है उसके साथ जो अपॉइंटमेंट के जरिए चलता है काम, तो कहीं ना कहीं इसमें दिक्कत आती होगी फिर।
नहीं, एक दो हमारे दो चल रहे हैं। एक तो हमने ओपन हाउस कर रखे कि कोई बिना अपॉइंटमेंट भी आ सकता है, तो अब तो वो तो है ही, और एक है जो अपॉइंटमेंट से आते हैं।
अच्छा।
तो अब जो अपॉइंटमेंट वाले लोग आते हैं उनको प्रायोरिटी चाहिए होती है हर जगह, because वो लेके आए हैं सिस्टम से। तो उसमें थोड़ा सा कई बार सिस्टम में क्लैश हो जाता है कि किसको पहले प्रायोरिटी देनी है। तो ये उसी का था, because उनके पास कोई अपॉइंटमेंट नहीं था, तो वो चाह रहे थे हमारे केसेस पहले हो, और जो दूसरे हैं बेसिकली पुराने वा, जो अपॉइंटमेंट वाले हैं वो चाहते हैं हमें प्रायोरिटी मिले। तो it was something जो दोनों के बीच हमने सॉर्ट आउट कर दिया बैठ के बातों को कि, कि
उनका कहना है कि दो महीने पुराने पासपोर्ट है हमारे, तब भी नहीं आ नहीं रहे।
दो महीने पुराने, हाँ, तो उनका उनके में इश्यूज थे, तो हमने सॉर्ट आउट कर लिए वो सारे बैठ के। अब उनके रुके- कोई ना कोई डॉक्यूमेंट शॉर्टेज था, जो भी था, जो इंक्वायरियाँ गई हुई हैं, जैसे एक केस में पुलिस के पास उनका जवाब पेंडिंग था, एक में मैंने ओवर रूल किया है केस में जिसमें जब पुलिस जवाब ही नहीं दे रही थी, ठीक है। तो अब जहाँ पे पुलिस के पास पेंडिंग है या किसी और एजेंसी के पास कोई कागज़ पेंडिंग है, तो जब तक हमें जवाब नहीं आता तो हम उसमें कुछ कर नहीं सकते ना। तो हमने
सर, कुछ लोगों का यह एलिगेशन कि काफ़ी टाइम से चक्कर लगा रहे हैं कि एक जने थे, इस तरह का मामले कुछ लोग।
हाँ तो हाँ तो अगर आपके पास कोई डॉक्यूमेंट नहीं है, आपका अगर कहीं हमने भेजा हुआ है कि भाई किसी का अ, जवाब नहीं आया है किसी का, किसी एजेंसी का, तो हमें उसका तो वेट करना पड़ेगा ना। हम लोग भी अपने
तो एक कई बार हो जाता है अचनचेत छुट्टी आ जाती है सरकारी, तो उसमें जो अपॉइंटमेंट्स होती हैं वो जो लोग आते हैं उनको बहुत दिक्कत का सामना करना पड़ता है।
हम्म
वो पासपोर्ट के ऑफिस की तरफ से कोई सहूलत उनके लिए तो आपने कोई बना रखा है कुछ?
किस चीज़ के लिए, मैं समझा नहीं।
जैसे कोई सरकारी छुट्टी अचनचेत आ जाती है, उस दिन की अपॉइंटमेंट्स में जो लोग जहाँ पर आते हैं।
हाँ, तो उनको हम रीशेड्यूल करते हैं, हम फिर उन्हें सैटरडे को बुलाते हैं, ये करते हैं, उन्हें पहले बता दिया जाता है।
अच्छा अच्छा।
तो अगर एकदम आती है, जैसे लास्ट ईयर I थी एक, तो हमने फिर उनकी सारी रीशेड्यूल कर दी थी सैटरडे को, तो वो हम लोग रीशेड्यूल करते हैं, तो उनका नुकसान नहीं होने देते, तो वो उस तरीके से चलता है पूरा।